ਮੇਰਾ ਨਾਮ ਗੁਰਪ੍ਰੇਮ ਸਿੰਘ ਹੈ ਜੀ, ਮੈਸੇਖਾਨੇ ਤੋਂ ਆਏ ਹਾਂ। ਆਪਣਾ ਘੁਲਾੜ ਲੱਗਿਆ ਜੀ ਮੈਸੇਖਾਨੇ ਬੱਸ ਸਟੈਂਡ ਤੇ, ਕਿਸਾਨ ਘੁਲਾੜੇ ਦੇ ਨਾਂ ਤੇ ਚੱਲਦਾ ਹੈ ਪਿਛਲੇ 5-6 ਸਾਲ ਤੋਂ। ਅੱਜ ਅਸੀਂ ਆਏ ਹਾਂ ਜੀ ਪਾਵਰ ਰੋਡ ਬਠਿੰਡਾ, ਮੇਲਾ ਲੱਗਿਆ ਹੋਇਆ, 8 ਤਰੀਕ ਤੋਂ ਲੈ ਕੇ 24 ਤੱਕ ਚੱਲੂਗਾ। ਆਪਾਂ ਦੇਸੀ ਗੁੜ, ਸ਼ੱਕਰ, ਹਲਦੀ ਵਾਲੀ ਸ਼ੱਕਰ, ਸਰੋਂ ਦਾ ਤੇਲ, ਸੱਤ ਅੱਠ ਤਰ੍ਹਾਂ ਦਾ ਆਪਣੇ ਕੋਲ ਗੁੜ ਹੈ ਜੀ। ਜਿਵੇਂ ਗਾਜਰ ਵਾਲਾ ਹੋ ਗਿਆ, ਮੂੰਗਫਲੀ ਵਾਲਾ ਹੋ ਗਿਆ, ਤਿਲਾਂ ਵਾਲਾ ਹੋ ਗਿਆ, ਸੌਂਫ ਵਾਲਾ ਹੋ ਗਿਆ, ਹਰਬਲ ਹੋ ਗਿਆ, ਤਰ੍ਹਾਂ ਤਰ੍ਹਾਂ ਦੇ ਗੁੜ ਹੈ ਜੀ ਆਪਣੇ ਕੋਲੇ। ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਆ ਕੇ ਵਿਜ਼ਿਟ ਕਰੋ ਤੇ ਆਨੰਦ ਮਾਣੋ ਜੀ ਮੇਲੇ ਦਾ।
ਸੋ ਗੁੜ ਤੁਸੀਂ ਆਪ ਤਿਆਰ ਕਰਦੇ ਹੋ?
ਆਪ ਤਿਆਰ ਕਰਦੇ ਹਾਂ ਮੈਂ ਇਸ ਗੱਲ।
ਜ਼ਿਆਦਾਤਰ ਜਿਵੇਂ ਚਰਚਾ ਚੱਲਦੀ ਆ ਵੀ ਗੁੜ ਵੀ ਉੱਥੇ ਜਿਹੜਾ ਬਣਾਉਂਦੇ ਆ ਕਈ ਲੋਕ ਵਿੱਚ ਮਿਕਸ ਕਰਦੇ ਆ।
ਨਹੀਂ, ਪੰਜਾਬ 'ਚ ਜਿਹੜੇ ਜ਼ਿਮੀਂਦਾਰ ਦੇ ਘੁਲਾੜ ਲੱਗੇ ਕੋਈ ਨਹੀਂ ਕਰਦਾ ਜੀ। ਜਿਹੜੇ ਯੂਪੀ 'ਚੋਂ ਆ ਕੇ ਜਾਂ ਬਾਹਰੋਂ ਆ ਕੇ ਕਰਦੇ ਨਾ, ਉਹ ਕਰਦੇ ਨੇ। ਪੰਜਾਬ ਦੇ ਜਿੰਨੇ ਲੋਕਾਂ ਨੇ ਕੰਮ ਸ਼ੁਰੂ ਕੀਤਾ ਹੈ, ਉਹ ਸਾਰੇ ਇੱਕ ਨੰਬਰ ਦਾ ਆਪਦਾ ਤਿਆਰ ਕਰਦੇ ਜੀ, ਚੰਗੀ ਚੰਗੀ ਕੁਆਲਿਟੀ ਦਾ।
ਵਧੀਆ ਕੁਆਲਿਟੀ ਦਾ।
ਹਾਂਜੀ, ਇੱਕ ਨੰਬਰ ਜੀ। ਕੋਈ ਕੈਮੀਕਲ ਨਹੀਂ, ਕੋਈ ਰੰਗ ਨਹੀਂ। ਆਪਣਾ 1 ਲੱਖ ਰੁਪਇਆ ਇਨਾਮ ਆ ਜੀ, ਕੋਈ ਆਪਣੇ ਗੁੜ 'ਚ ਮਿਲਾਵਟ ਪੈਦਾ ਕਰ ਦਿਖਾ ਦੇ।